ਪਹਿਲਵਾਨ ਗੁਰਜੰਟ ਸਿੰਘ, ਪਾ ਦੇ ਮੋਰ ਵਾਂਗੂ ਪੈਲਾਂ, ਜਿਵੇਂ ਸਾਉਣ ਦੇ ਮਹੀਨੇ ਮੋਰ ਪੈਲਾਂ ਪਾਉਂਦਾ। ਸ਼ਾਬਾਸ਼ ਏ।
ਇੱਥੇ ਪਿੰਡਾਂ ਦਾ ਜਿਹੜਾ ਸਭ ਤੋਂ ਸਾਡਾ ਪੁਰਾਣਾ ਜੋ ਵੀ ਹੈਰੀਟੇਜ ਹੈ, ਉਹ ਸਾਰੀਆਂ ਗੇਮਜ਼ ਇੱਥੇ ਹੁੰਦੀਆਂ ਨੇ, ਜਿਹੜੀਆਂ ਹੋਰ ਕਿਤੇ ਨਹੀਂ ਹੁੰਦੀਆਂ।
ਏ ਬੱਲੇ, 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 ਸ਼ਾਬਾਸ਼। ਸ਼ਾਬਾਸ਼ ਬੱਲੇ, ਚੱਲ ਵੀ ਭਿੰਦਾ ਸਿੰਘ।
0.1% ਜਿਹੜਾ ਹੈ ਲੋਕ ਆਏ ਆ ਇੱਥੇ, ਅਦਰਵਾਈਜ਼ ਇਹ ਤੋਂ ਕਰੀਬ 1000 ਗੁਣਾ ਲੋਕ ਹੋਣਾ ਸੀ, ਸਾਰੇ ਸਟੈਂਡ ਭਰ ਜਾਣੇ ਆ।
ਜਾਂਦੇ ਹੋਏ ਇੱਕ ਟੀਮ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਰਸਸ
ਦੇਖੋ ਜੀ, ਇਹ ਗੇਮਸ ਤਾਂ ਹਰ ਸਾਲ ਹੀ ਹੁੰਦੀਆਂ ਨੇ, ਪਿੱਛੇ ਜਿਹੇ ਕਰੋਨਾ ਕਰਕੇ ਜਾਂ ਕੁਝ ਹੋਰ ਕਾਰਨਾਂ ਕਰਕੇ ਨਹੀਂ ਹੋ ਸਕੀਆਂ, ਲੇਕਿਨ ਹੁਣ ਹਰ ਸਾਲ ਹੀ ਹੋਣਗੀਆਂ। ਔਰ ਇੱਥੇ ਪਿੰਡਾਂ ਦਾ ਜਿਹੜਾ ਸਭ ਤੋਂ ਸਾਡਾ ਪੁਰਾਣਾ ਜੋ ਵੀ ਹੈਰੀਟੇਜ ਹੈ, ਉਹ ਸਾਰੀਆਂ ਗੇਮਸ ਇੱਥੇ ਹੁੰਦੀਆਂ ਨੇ, ਜਿਹੜੀਆਂ ਹੋਰ ਕਿਤੇ ਨਹੀਂ ਹੁੰਦੀਆਂ। ਸੋ ਸਾਨੂੰ ਖੁਸ਼ੀ ਹੈ ਕਿ ਸਾਡੇ ਪੰਜਾਬ ਦੇ ਵਾਸੀਆਂ ਦੇ ਕੋਲੇ ਅਸੀਂ ਵਿਰਾਸਤ ਲੈ ਕੇ ਬੈਠੇ ਹੋਏ ਹਾਂ, ਤਾਂ ਕਿ ਸਾਰਿਆਂ ਨੂੰ ਉਸ ਚੀਜ਼ ਦਾ ਪਤਾ ਚੱਲੇ, ਨਵੇਂ ਬੱਚਿਆਂ ਨੂੰ ਵੀ ਪਤਾ ਚੱਲੇ। ਤੇ ਇੱਥੋਂ ਦਾ ਜਿਹੜਾ ਸਭ ਤੋਂ ਬੈਸਟ ਈਵੈਂਟ ਹੁੰਦੀ ਸੀ ਬੈਲ ਗੱਡੀਆਂ ਦੀ ਦੌੜ, ਉਹ ਸੁਪਰੀਮ ਕੋਰਟ ਦੇ ਕੁਝ ਆਰਡਰਸ ਕਰਕੇ ਕੁਝ ਦੇਰ ਬੰਦ ਰਹੀ, ਕੁਝ ਕਰੋਨਾ ਕਰਕੇ ਬੰਦ ਰਹੀ। ਲੇਕਿਨ ਅਸੀਂ ਜਿਹੜਾ ਬਿੱਲ ਪਾਸ ਹੋਇਆ ਸੀ 2019 ਦੇ ਵਿੱਚ, Cruelty to Animal Act Punjab Amendment, ਉਹ ਬਿੱਲ ਦੇ ਉੱਤੇ ਵੀ ਸਾਈਨ ਹੋ ਗਏ ਆ ਪ੍ਰੈਜ਼ੀਡੈਂਟ ਆਫ ਇੰਡੀਆ ਮੈਡਮ ਦੇ, ਔਰ 24 ਫਰਵਰੀ 2024 ਨੂੰ ਉਹ ਪਾਸ ਹੋ ਗਿਆ ਸੀਗਾ। ਸਾਡੇ ਕੋਲੇ ਵੀ ਉਹਦੀ ਕਾਪੀ ਪਹੁੰਚ ਗਈ ਸੀ। ਛੋਟੀ ਜਿਹੀ ਹਿੱਚ ਉਹਦੇ ਚ ਬਾਕੀ ਸੀ। ਉਸ ਤੋਂ ਬਾਅਦ ਉਹਦੇ ਰੂਲਸ ਔਰ ਬਾਈ ਲਾਜ਼ ਬਣਾਉਣੇ ਸੀ ਕਿ ਕੀ ਕੀ ਆਬਜ਼ਰਵ ਕਰਨਾ ਚਾਹੀਦਾ ਤਾਂ ਕਿ ਕਰੂਅਲਟੀ ਟੂ ਐਨੀਮਲ ਐਕਟ ਦੇ ਅਧੀਨ ਕੋਈ ਗਲਤੀ ਨਾ ਹੋਵੇ। ਤਾਂ ਉਹ ਵੀ ਅਸੀਂ ਬਣਵਾ ਲਏ ਹੈ। ਔਰ
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਬੈਲ ਗੱਡੀ ਦੀਆਂ ਖੇਡਾਂ ਦੇਖੀਆਂ
ਦੁਬਾਰਾ 100% ਹੋਣਗੀਆਂ ਜੀ। ਅਸੀਂ ਤਾਂ ਉਡੀਕ ਰਹੇ ਹਾਂ ਕਿ ਜਦੋਂ ਵਿਧਾਨ ਸਭਾ ਦਾ ਸੱਤਰ ਹੋਊਗਾ, ਉਹਦੇ ਵਿੱਚ ਇਸ ਨੂੰ ਪਾਸ ਕਰਤਾ ਜਾਊਗਾ, ਜੋ ਵੀ ਬਾਈ ਲਾਜ਼ ਨੇ, ਕਾਨੂੰਨ ਜੋ ਵੀ ਬਣਾਏ ਗਏ। ਸੋ ਉਸ ਤੋਂ ਬਾਅਦ ਫਿਰ ਖੁੱਲ੍ਹੀ ਹੋ ਜਾਏਗੀ, killa raipur ਵਾਸਤੇ ਖੁੱਲ੍ਹੀ ਛੂਟ ਹੋਏਗੀ ਬੈਲ ਗੱਡੀਆਂ ਦੀ ਦੌੜ ਕਰਾਉਣ ਲਈ।
ਸਰ, ਬੈਲ ਗੱਡੀ ਦੀ ਦੌੜ ਬੰਦ ਹੋਣ ਦਾ ਕਿੰਨਾ ਕੁ ਅਸਰ ਪਿਆ ਵਾ ਜਿਹੜੀ ਗੈਦਰਿੰਗ?
ਗੈਦਰਿੰਗ ਤੇ ਤਾਂ ਜੀ ਮੇਰੇ ਖਿਆਲ ਹੈ 0.1% ਜਿਹੜਾ ਹੈ ਲੋਕ ਆਏ ਆ ਇੱਥੇ, ਅਦਰਵਾਈਜ਼ ਇਹ ਤੋਂ ਕਰੀਬ 1000 ਗੁਣਾ ਲੋਕ ਹੋਣਾ ਸੀ, ਸਾਰੇ ਸਟੈਂਡ ਭਰ ਜਾਣੇ ਆ ਜਦੋਂ ਬੈਲ ਗੱਡੀਆਂ ਦੀ ਦੌੜ ਹੋਏਗੀ। ਔਰ ਰੱਬ ਕਿਰਪਾ ਕਰੇ ਜਲਦੀ ਜਦੋਂ ਵੀ ਸਾਈਨ ਹੁੰਦੇ ਆ, ਅਸੀਂ ਮੌਸਮ ਨੂੰ ਦੇਖਦੇ ਹੋਏ ਬੈਲ ਗੱਡੀਆਂ ਦੀ ਦੌੜ ਜਲਦੀ ਤੋਂ ਜਲਦੀ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੋਈ ਨਵਾਂ ਲੈ ਕੇ ਆ ਰਹੇ ਹੋ?
ਨਵਾਂ ਤਾਂ ਸਭ ਕੁਝ ਹੀ ਹੈ ਜੀ। ਦੇਖੋ, ਜੋ ਪਿੰਡਾਂ ਦਾ ਕਲਚਰ ਹੈ ਸਾਡਾ, ਅਸੀਂ ਉਹ ਹੈ, ਬਜ਼ੁਰਗਾਂ ਦੀ ਦੌੜ ਹੈ, ਉਹ ਵੀ ਹੋਣੀ ਆ, ਅੰਗਹੀਣਾਂ ਦੀ ਦੌੜਾਂ ਨੇ, ਉਹ ਵੀ ਹੈ। ਬਾਕੀ ਜੋ ਇੰਡੀਵਿਜੂਅਲ ਕਰਤੱਵ ਹੋਣੇ ਆ, ਉਹ ਆ ਕੇ ਆਪਣਾ ਪਰਫਾਰਮ ਕਰਦੇ ਆ, ਹਰੇਕ ਨੂੰ ਇਨਾਮ ਮਿਲਦਾ। ਸੋ ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਕਿ ਅਸੀਂ ਜਿਹੜਾ ਸਾਡਾ ਪੁਰਾਣਾ ਸੱਭਿਆਚਾਰ ਸੀ, ਉਹਨੂੰ ਸੰਜੋ ਕੇ ਰੱਖਿਆ।